ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਪਹੁੰਚ ਗਏ ਫਿਰ ਤੋਂ ਮੋਗਾ ਮੰਡੀ, ਦਿਖਾਉਂਦੇ ਤੁਹਾਨੂੰ ਨਵੇਂ ਨਵੇਂ ਟਰੈਕਟਰ। ਜੇ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ, ਆ ਜਾਓ ਜੀ। ਲਓ ਜੀ, ਆਪਣੇ ਕੋਲ ਪਹਿਲਾ ਟਰੈਕਟਰ ਹੈਗਾ ਫਾਰਮ ਟਰੈਕ 60, ਮਾਡਲ ਹੈਗਾ ਜੀ 2001 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 2,97,000 ਰੁਪਏ। ਛਤਰੀ ਵਗੈਰਾ ਲੱਗੀ ਆ ਜੀ, ਮਗਰਲੀ ਜੋੜੀ MRF ਦੀ ਹੈ ਜੀ, ਵਧੀਆ ਕੰਡੀਸ਼ਨ ਪਈ, ਰੰਗ ਪੇਂਟ ਵੱਲੋਂ ਬਿਲਕੁਲ ਸੋਹਣਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ 855, ਮਾਡਲ ਹੈਗਾ ਜੀ 94, ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 1,80,000। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਲਓ ਜੀ, ਇੱਕ ਟਰਾਲੀ ਆਈ ਜੀ ਕਿੰਨੀ, ਟਰਾਲੀ ਦਾ ਸਾਈਜ਼ ਹੈਗੀ 12 6.5 ਦੀ ਹੈ ਜੀ, ਬਿਲਕੁਲ ਨਵੀਂ ਟਰਾਲੀ ਹੈ ਜੀ। ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 230 ਦੀ। ਕੰਡੀਸ਼ਨ ਦੇ ਲਓ ਜੀ, ਅਗਲਾ ਟਰੈਕਟਰ ਹੈਗਾ ਮਹਿੰਦਰਾ 575 ਡੀਆਈ, ਮਾਡਲ ਹੈਗਾ ਜੀ 2007, ਕੰਡੀਸ਼ਨ ਚੈੱਕ ਕਰੋ ਜੀ। ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 285 ਦੀ। ਜੀ ਅਗਲਾ ਟਰੈਕਟਰ ਹੈ ਆਪਣੇ ਕੋਲੇ ਫੋਰਡ 3600 ਤੇ ਪੁੱਛਦੇ ਹਾਂ ਬਾਈ ਜੀ ਕੋਲੋਂ ਇਹਦੀ ਡਿਟੇਲ।
ਰੇਟ ਲਿਖੇ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਮਾਡਲ ਹੈ ਜੀ ਟਰੈਕਟਰ ਆਪਣਾ?
ਸਤਿ ਸ੍ਰੀ ਅਕਾਲ ਜੀ। ਇਹ 94 ਹੈ ਜੀ।
94 ਮਾਡਲ। ਕੀ ਡਿਮਾਂਡ ਕਰਦੇ ਆ ਜੀ ਇਹਦੀ?
ਇਹਦਾ 1,32,000।
1,32,000 ਰੁਪਏ।
ਹਾਂਜੀ, ਮੂਹਰਲੇ ਟਾਇਰ ਗੁੱਡੀਅਰ ਦੇ ਆ, ਮਗਰਲੇ ਹੈਗੇ ਆ ਆਪਣੇ ਸਾਈਡ ਤੇ।
ਸਾਈਡ ਦੇ ਤੇ 80 ਪੈਸੇ ਟਾਇਰ ਪਏ ਜੀ।
ਹਾਂਜੀ, ਹੈਗੇ 80 80 ਪੈਸੇ ਟਾਇਰ ਮਗਰ,
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ।
ਮੂਹਰਲੇ 75 80 ਪੈਸੇ ਮੂਹਰਲੇ।
ਤੇ ਮੂਹਰਲੇ 75 80 ਪੈਸੇ ਟਰੈਕਟਰ ਤੇ ਸਾਰਾ ਸਾਰਾ ਓਰੀਜਨਲ ਟਰੈਕਟਰ ਹੈ ਜੀ, ADI ਹੋਇਆ ਵਾ ਜੀ।
ਸਾਰਾ ਰੀਜਨਲ ਟਰੈਕਟਰ ADI ਹੋਇਆ ਵਾ।
ਤੇ ਬਾਈ ਜੀ ਫੋਨ ਨੰਬਰ ਆਪਣਾ?
9143 07152।
9871, ਦੁਬਾਰਾ ਫੇਰ ਬੋਲ ਦਿਓ ਜੀ।
9143 07152।
07152। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਵਾਲਾ ਜੀ, ਮਗਰਾੜ ਮਗਰੂੜ ਸਾਰਾ ਓਰੀਜਨਲ ਹੈ, ਕਿਤੋਂ ਨਹੀਂ ਖਰੇ ਮਗਰਾੜ ਤੋਂ।
ਠੀਕ ਹੈ ਜੀ। ਤੇ ਇਹ ਵੀ ਆਪਣਾ ਹੀ ਟਰੈਕਟਰ ਹੈ?
ਨਹੀਂ, ਇਹ ਇਹਦਾ ਪਿੰਡ ਉਹ ਮੁੰਡੇ।
ਲਓ ਜੀ, ਅਗਲਾ ਟਰੈਕਟਰ ਹੈਗਾ ਸੋਨਾਲੀਕਾ 2011 ਮਾਡਲ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 3,20,000 ਰੁਪਏ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਤੇ ਕਰਦੇ ਹਾਂ ਬਾਈ ਨਾਲ ਗੱਲ। ਇੱਕ ਲਓ ਜੀ, ਕਰਦੇ ਹਾਂ ਬਾਈ ਨਾਲ ਗੱਲਬਾਤ।
785।
ਹਾਂਜੀ ਬਾਈ ਜੀ, ਕੀ ਨੰਬਰ ਹੈ ਜੀ ਆਪਣਾ?
98785।
ਹਾਂਜੀ।
11310। ਆ ਵੀ ਜੋਨਡੀਅਰ ਵੀ ਆਪਣੀ ਘਰ ਵੇ।
11310। ਕੰਡੀਸ਼ਨ ਤੁਸੀਂ ਦੇਖ ਸਕਦੇ ਜੀ। ਤੇ ਆ ਜੋਨਡੀਅਰ ਵੀ ਇਹਨਾਂ ਦਾ ਹੀ ਟਰੈਕਟਰ ਹੈ ਜੀ।
ਜੋਨਡੀਅਰ 5310 ਮਾਡਲ ਹੈਗਾ ਜੀ 2016।
53 ਦਾ ਮੇਰੇ ਕੋਲ ਕਿਹੜਾ ਯਾਰ ਟਰੈਕਟਰ ਯਾਰ, ਉਦਾਂ ਉਹ ਏਰੀਆ ਟਰੈਕਟਰ ਹੁਣ ਇਹਦੇ ਵਾਸਤੇ ਨਹੀਂ ਖਿੱਚਾ ਮੈਨੂੰ।
ਮਾਡਲ ਹੈਗਾ ਜੀ 2016 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 525 ਦੀ।
ਉਧਰ ਏਰੀਆ ਤੈਨੂੰ ਪਤਾ ਹੀ ਆ ਫਿਰ, ਉਹ ਏਰੀਆ ਟਰੈਕਟਰ ਨਾ ਖਿੱਚਾ ਮੈਨੂੰ।
ਲਓ ਜੀ, ਅਗਲਾ ਟਰੈਕਟਰ ਹੈਗਾ ਆਪਣੇ ਕੋਲ 5911, ਮਾਡਲ ਹੈਗਾ ਜੀ 85 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 1,80,000 ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਮਾਡਲ ਟਰੈਕਟਰ ਹੈ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। 85 ਮਾਡਲ ਆ ਜੀ।
ਕੀ ਡਿਮਾਂਡ ਕਰਦੇ ਆ ਜੀ?
ਡਿਮਾਂਡ 180 ਹੈ ਜੀ।
180 ਹੈ ਜੀ। ਕੋਈ ਹੋਰ ਡਿਟੇਲ ਟਰੈਕਟਰ ਬਾਰੇ ਜੀ?
ਹਾਂਜੀ, ਬਸ ਹੀ power steering, original centre power ਆ, MRF ਦੇ ਟਾਇਰ ਆ, ਰੀਜਨਲ ਟਰੈਕਟਰ ਆ ਸਾਰਾ।
ਠੀਕ ਹੈ ਜੀ, ਹਾਂਜੀ, ਅੱਛਾ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
94637 04547,
ਹਾਂਜੀ, ਦੁਬਾਰਾ ਫਿਰ ਬੋਲ ਦੇ।
94637 04547।
ਠੀਕ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈ ਮਹਿੰਦਰਾ 475 ਡੀਆਈ ਜੀ, ਮਾਡਲ ਹੈਗਾ ਜੀ 99 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 2,15,000, ਡਬਲ ਕਲੱਚ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਉਸੇ ਨੰਬਰ ਤੇ ਕੰਟੈਕਟ ਕਰ ਸਕਦੇ ਜੀ ਜਿਹੜਾ ਬਾਈ ਨੇ ਨੰਬਰ ਪਹਿਲਾਂ 911 ਵੇਲੇ ਬੋਲਿਆ।
ਹਾਂ,
ਉਸ ਤੋਂ ਅਗਲਾ ਟਰੈਕਟਰ ਹੈ ਜੀ ਸਵਰਾਜ 855 ਤੇ ਮਾਡਲ ਹੈਗਾ ਜੀ 2022 ਤੇ ਬਾਈ ਦੀ ਡਿਮਾਂਡ ਹੈਗੀ ਹੈ ਜੀ 685 ਜੀ।
685।
ਕੰਡੀਸ਼ਨ ਤੁਸੀਂ ਦੇਖ ਸਕਦੇ ਜੀ, ਬਿਲਕੁਲ ਨਵਾਂ, ਚਾਰੇ ਟਾਇਰ ਨਾਲ ਦੇ ਜੀ, ਬਿਲਕੁਲ ਨਵਾਂ ਟਰੈਕਟਰ, ਕੰਡੀਸ਼ਨ ਦੇਖੋ ਜੀ।
ਚਾਰੇ ਟਾਇਰ ਨਾਲ ਦੇ, 660 ਦਾ ਲਾਸਟ ਦੇ।
ਬਾਈ ਜੀ ਕੋਈ ਮੌਕੇ ਤੇ ਮਾਨਤਾਨ?
ਹਾਂਜੀ, ਪੂਰਾ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਉਹਨੂੰ ਫੁੱਲ ਮਾਨਤਾਨ ਕੀਤਾ ਜਾਊਗਾ ਜੀ। 6 ਲੱਖ ਤੇ 60,000 ਦਾ ਟਰੈਕਟਰ ਉਹਦੇ ਵਾਸਤੇ ਆ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ।
ਲਓ ਜੀ, ਬਾਈ ਜੀ ਕਹਿੰਦੇ, ਬਾਈ ਜੀ ਕਹਿੰਦੇ ਸੀ। ਠੀਕ ਹੈ ਜੀ, ਓਕੇ ਜੀ।
ਇੱਕ ਫਾਰਮ 60 ਆ ਜੀ,
ਉਸ ਤੋਂ ਅਗਲਾ ਟਰੈਕਟਰ ਜੀ ਫਾਰਮ ਟਰੈਕ 60, ਇਹ ਵੀ ਬਾਈਆਂ ਦਾ ਟਰੈਕਟਰ ਹੈ ਜੀ। ਠੀਕ ਹੈ ਜੀ, ਮਾਡਲ ਹੈਗਾ ਜੀ 98, ਇਹ ਵੀ ਡਬਲ ਕਲੱਚ ਹੈ ਜੀ ਤੇ ਬਾਈ ਦੀ ਡਿਮਾਂਡ 2,20,000 ਰੁਪਏ ਜੀ।
98 ਮਾਡਲ ਆ, ਡਬਲ ਕਲੱਚ ਆ। ਹਾਂਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ ਪੂਰਾ।
ਮੌਕੇ ਤੇ ਬਾਈ ਜੀ ਕਹਿੰਦੇ ਮਾਨਤਾਨ ਕੀਤਾ ਜਾਊਗਾ। ਮਗਰਲੇ ਟਾਇਰਾਂ ਦੀ ਜੋੜੀ ਬਿਲਕੁਲ ਨਵੀਂ ਹੈ ਜੀ, ਬਿਲਕੁਲ ਜੀ।
ਨਵੇਂ ਟਾਇਰ ਬਿਲਕੁਲ।
ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਈ ਜੀ ਨਾਲ ਕਨੈਕਟ ਕਰ ਸਕਦੇ ਜੀ, ਫੋਨ ਨੰਬਰ ਤੁਹਾਨੂੰ ਨੀਚੇ ਦਿੱਤਾ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਪ੍ਰੀਤ, ਮਾਡਲ ਹੈਗਾ ਜੀ 2013 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 2,65,000। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ 2007 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 245 ਦੀ। ਕੰਡੀਸ਼ਨ ਤੁਸੀਂ ਦੇਖੋ ਜੀ।
ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਅਰਜਨ ਨੋਵਾ 605 DI, model ਹੈਗਾ ਜੀ 2022 ਤੇ ਬਾਈਆਂ ਦੀ ਡਿਮਾਂਡ ਹੈਗੀ 7,40,000। ਛਤਰੀ ਫਾਈਬਰ ਦੀ ਲੱਗੀ ਹੋਈ ਹੈ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਅਰਜਨ 605 DI, model ਹੈਗਾ ਜੀ 2004, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 255 ਦੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ 60 RX, model ਹੈਗਾ ਜੀ 2018 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 5,50,000। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਜੋਨਡੀਅਰ 5310, ਮਾਡਲ ਹੈਗਾ ਜੀ 2008 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 440 ਦੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 275 DI, model ਹੈਗਾ ਜੀ 2001, ਬਾਈਆਂ ਦੀ ਡਿਮਾਂਡ ਹੈਗੀ ਜੀ 250 ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 475 DI, model ਹੈਗਾ ਜੀ 2000 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 245 ਦੀ। ਟਰੈਕਟਰ ਹੈਗਾ ਜੀ ਸਵਰਾਜ 735, ਮਾਡਲ ਹੈਗਾ ਜੀ 2003 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 2,37,000। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਅਰਜਨ ਇਨੋਵਾ 605 DI, model ਹੈਗਾ ਜੀ 2017, ਬਿਲਕੁਲ ਵਧੀਆ ਕੰਡੀਸ਼ਨ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 585 ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਪਾਵਰ ਟਰੈਕ, ਮਾਡਲ ਹੈਗਾ ਜੀ 2017 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 450 ਦੀ।
ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸਵਰਾਜ 735, ਮਾਡਲ ਹੈਗਾ ਜੀ 2005 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 245 ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ 265 ਡੀਆਈ, ਮਾਡਲ ਹੈਗਾ ਜੀ 2004 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 2,35,000। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਆਵਾਜ਼ ਤਾਂ ਸਹੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਆਪਣੇ ਕੋਲ ਸੋਨਾਲੀਕਾ, ਮਾਡਲ ਹੈਗਾ ਜੀ 2011 ਤੇ ਬਾਈਆਂ ਦੀ ਡਿਮਾਂਡ ਹੈਗੀ 3,20,000 ਰੁਪਈਆ। ਲਓ ਜੀ, ਅਗਲਾ ਟਰੈਕਟਰ ਹੈਗਾ ਫੋਰਡ 3600, ਮਾਡਲ ਹੈਗਾ ਜੀ 93 ਤੇ ਡਿਮਾਂਡ ਹੈਗੀ ਜੀ 1,55,000 ਰੁਪਈਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੰਡੀਸ਼ਨ ਚੈੱਕ ਕਰੋ। ਲਓ ਜੀ, ਮਹਿੰਦਰਾ 265 ਡੀਆਈ, ਮਾਡਲ ਹੈਗਾ ਜੀ 97 ਤੇ ਡਿਮਾਂਡ 155 ਦੀ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਅਰਜਨ 555 ਡੀਆਈ, ਟੌਪ ਮਾਡਲ ਹੈ ਜੀ 2010, ਬਾਈਆਂ ਦੀ ਡਿਮਾਂਡ ਹੈਗੀ ਜੀ 375 ਦੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ, ਮਾਡਲ ਹੈਗਾ ਜੀ 97 ਤੇ ਬਾਈਆਂ ਦੀ ਡਿਮਾਂਡ ਹੈਗੀ 150 ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਡੀਆਈ 745, ਮਾਡਲ ਹੈਗਾ ਜੀ 18 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 3 ਲੱਖ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਅਰਜਨ 605 ਡੀਆਈ, ਮਾਡਲ ਹੈਗਾ ਜੀ 11 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 415 ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ, ਮਾਡਲ ਹੈਗਾ ਜੀ 2009 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 665 ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਜੋਨਡੀਅਰ 5210, ਮਾਡਲ ਹੈਗਾ ਜੀ 2022 ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ 985 ਜੀ। ਟੌਪ ਮਾਡਲ ਹੈ ਜੀ, ਕੰਡੀਸ਼ਨ ਦੇਖੋ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ 60, ਮਾਡਲ ਹੈਗਾ ਜੀ 2021 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 665। ਕੰਡੀਸ਼ਨ ਚੈੱਕ ਕਰੋ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਨਿਊ ਹੋਲੈਂਡ 3630, ਮਾਡਲ ਹੈਗਾ ਜੀ 19 ਤੇ ਬਾਈਆਂ ਦੀ ਡਿਮਾਂਡ ਹੈਗੀ ਜੀ 865 ਦੀ।
ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ 855, ਮਾਡਲ ਹੈਗਾ ਜੀ 2021 ਤੇ ਬਾਈਆਂ ਦੀ ਡਿਮਾਂਡ ਹੈਗੀ 730 ਦੀ ਜੀ। 3 ਸਪੀਡ ਟਰੈਕਟਰ ਹੈ ਜੀ, ਕੰਡੀਸ਼ਨ ਚੈੱਕ ਕਰੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ 744, ਮਾਡਲ ਹੈਗਾ ਜੀ 2000, ਬਾਈਆਂ ਦੀ ਡਿਮਾਂਡ ਹੈਗੀ ਜੀ 230 ਦੀ। ਇਸੇ ਨਾਲ ਜੀ ਅੱਜ ਦੀ ਵੀਡੀਓ ਕਰਦੇ ਜੀ ਖਤਮ। ਧੰਨਵਾਦ ਜੀ।